ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਚਰਨ ਘਾਟ ਵਾਲੇ ਬਾਬੇ ਦਾ ਪਿਓ ਆਇਆ ਮੀਡੀਆ ਦੇ ਸਾਹਮਣੇ। ਜਦੋਂ ਮੀਡੀਆ ਨੇ ਪੁੱਛਿਆ ਕਿ ਤੁਹਾਡੇ ਜਿਹੜੇ ਪੁੱਤਰ ਹਨ ਉਹਨਾਂ ਤੇ ਬਲਾਤਕਾਰ ਦੇ ਦੋਸ਼ ਲੱਗੇ ਹਨ, ਤਾਂ ਬਾਬੇ ਦੇ ਪਿਓ ਦੇ ਵੱਲੋਂ ਕੀ ਕਿਹਾ ਗਿਆ, ਤੁਹਾਨੂੰ ਦੱਸਦੇ ਹਾਂ ਅੱਗੇ ਵੀਡੀਓ ਦੇ ਵਿੱਚ। ਕਿਹੋ ਜਿਹੇ ਹਨ ਬਾਬੇ ਦੇ ਘਰ ਦੇ ਹਾਲਾਤ, ਕਿਹੋ ਜਿਹੇ ਹਾਲਾਤਾਂ ਵਿੱਚ ਰਹਿ ਰਹੇ ਨੇ ਮਾਂ-ਪਿਓ, ਜਿਹੜੀ ਬਾਬੇ ਦੀ ਪਤਨੀ ਹੈ ਉਹ ਕਿਹੜੇ ਮੁਲਕ ਦੇ ਵਿੱਚ ਰਹਿ ਰਹੀ ਹੈ, ਤੁਹਾਨੂੰ ਦੱਸਦੇ ਹਾਂ ਸਾਰੀ ਜਾਣਕਾਰੀ ਅੱਗੇ ਇਸ ਵੀਡੀਓ ਦੇ ਵਿੱਚ। ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਪੰਜਾਬ ਤੇ ਦੇਸ਼ ਦੁਨੀਆ ਦੀ ਖਬਰ ਨੂੰ ਦੇਖਣ ਦੇ ਲਈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਚਰਨ ਘਾਟ ਵਾਲੇ ਬਾਬੇ ਦੇ ਪਿਓ ਦਾ ਵੀਡੀਓ ਵਾਇਰਲ ਹੋ ਰਿਹਾ ਹੈ ਸੋਸ਼ਲ ਮੀਡੀਆ ਤੇ। ਮੀਡੀਆ ਦੇ ਵੱਲੋਂ ਪੁੱਛਿਆ ਗਿਆ ਕਿ ਤੁਹਾਡੇ ਜਿਹੜੇ ਪੁੱਤ ਦੇ ਉੱਪਰ ਬਲਾਤਕਾਰ ਦੇ ਇਲਜ਼ਾਮ ਲੱਗੇ ਨੇ ਉਹ ਸਹੀ ਹਨ ਜਾਂ ਗਲਤ ਹਨ, ਤਾਂ ਬਾਬੇ ਦੇ ਪਿਓ ਦੇ ਵੱਲੋਂ ਦੋ ਤਰਫਾ ਜਵਾਬ ਦਿੰਦੇ ਹੋਏ ਇਹ ਗੱਲ ਕਹੀ ਗਈ ਕਿ ਸਾਨੂੰ ਇਸ ਦੇ ਬਾਰੇ ਨਹੀਂ ਪਤਾ, ਹੋ ਸਕਦਾ ਹੈ ਇਹ ਜਿਹੜੇ ਇਲਜ਼ਾਮ ਲੱਗੇ ਨੇ ਉਹ ਸੱਚ ਹੋਣ। ਤੁਹਾਨੂੰ ਦੱਸ ਦਈਏ ਕਿ ਮਾਂ ਪਿਓ ਕਦੇ ਵੀ ਆਪਣੇ ਬੱਚਿਆਂ ਨੂੰ ਗਲਤ ਨਹੀਂ ਕਰਦਾ। ਜਿਵੇਂ ਕਹਾਵਤ ਬਣੀ ਹੈ ਕਿ ਪੁੱਤ ਕਪੁੱਤ ਹੋ ਜਾਂਦੇ ਨੇ ਤੇ ਜਿਹੜੇ ਮਾਪੇ ਹੁੰਦੇ ਨੇ ਉਹ ਕਮਾਪੇ ਨਹੀਂ ਹੁੰਦੇ। ਉੱਥੇ ਜੇਕਰ ਆਪਾਂ ਗੱਲ ਕਰੀਏ ਇਸ ਬਜ਼ੁਰਗ ਪਿਓ ਦੀ, ਤਾਂ ਇਹ ਅੱਜ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਪੰਜ ਹਜ਼ਾਰ ਰੁਪਏ ਤੇ ਦੇਗ ਵੰਡਣ ਦਾ ਕੰਮ ਕਰਦੇ ਨੇ। ਇਸ ਤੋਂ ਪਹਿਲਾਂ ਇਹਨਾਂ ਨੇ ਸਕੂਲ ਦੇ ਵਿੱਚ ਵੀ ਨੌਕਰੀ ਕੀਤੀ ਹੈ। ਬਜ਼ੁਰਗ ਬਾਰੇ ਵੀ ਇਹਨਾਂ ਨੂੰ ਕੰਮ ਕਰਨਾ ਪੈ ਰਿਹਾ ਹੈ। ਬਾਬੇ ਦਾ ਤਾਮਝਾਮ ਦੇਖੋ ਤੁਸੀਂ ਕਿੱਡਾ ਵੱਡਾ ਸੀ, ਪਰ ਆਪਣੇ ਮਾਂ-ਪਿਓ ਨੂੰ ਹਜੇ ਵੀ ਉਹ ਸੁੱਖ ਨਹੀਂ ਦੇ ਸਕਿਆ। ਜੇਕਰ ਆਪਾਂ ਗੱਲ ਕਰੀਏ ਇਸ ਬਾਬੇ ਦੇ ਘਰ ਦੀ, ਤਾਂ ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ, ਛੱਤਾਂ ਜਿਹੜੀਆਂ ਉਹ ਡਿੱਗਣ ਵਾਲੀਆਂ ਨੇ ਤੇ ਇਸ ਮਾਂ-ਬਾਪ ਨੂੰ ਇਸੇ ਹੀ ਘਰ ਦੇ ਵਿੱਚ ਰਹਿਣਾ ਪੈ ਰਿਹਾ ਹੈ ਤੇ ਨਾ ਹੀ ਕੋਈ ਚੰਗਾ ਘਰ ਪਾ ਕੇ ਦਿੱਤਾ ਹੈ ਚਰਨ ਘਾਟ ਵਾਲੇ ਬਾਬੇ ਨੇ ਆਪਣੇ ਮਾਪਿਆਂ ਨੂੰ। ਜੇਕਰ ਆਪਾਂ ਗੱਲ ਕਰੀਏ ਚਰਨ ਘਾਟ ਵਾਲੇ ਬਾਬੇ ਦੀ ਪਤਨੀ ਦੇ ਬਾਰੇ, ਤਾਂ ਉਹ ਜਰਮਨ ਦੇ ਵਿੱਚ ਰਹਿ ਰਹੀ ਹੈ ਆਪਣੀ ਬੇਟੀ ਨੂੰ ਲੈ ਕੇ। ਜਿਹੜਾ ਉਸਦਾ ਬੇਟਾ ਹੈ, ਇਸ ਬਜ਼ੁਰਗ ਦੇ ਵੱਲੋਂ ਦੱਸਿਆ ਗਿਆ ਕਿ ਉਹ ਜਗਰਾਉਂ ਦੇ ਵਿੱਚ ਹੀ ਪੜ੍ਹਦਾ ਹੈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਬਜ਼ੁਰਗ ਮਾਪਿਓ ਜਿਹੜਾ ਹੈ ਉਹਨਾਂ ਦੇ ਨਾਲ ਵੀ ਸੰਬੰਧ ਕੁਝ ਠੀਕ ਨਹੀਂ ਸਨ ਚਰਨ ਘਾਟ ਵਾਲੇ ਬਾਬੇ ਦੇ, ਕਿਉਂਕਿ ਅਜਿਹੇ ਬੰਦੇ ਦੇ ਨਾਲ ਇੱਕ ਚੰਗੇ ਬੰਦੇ ਦੀ ਨਹੀਂ ਬਣਦੀ। ਹੋ ਸਕਦਾ ਹੈ ਬਾਬੇ ਦੇ ਪਿਓ ਨੂੰ ਆਪਣੇ ਪੁੱਤ ਦੀਆਂ ਕਰਤੂਤਾਂ ਦਾ ਪਤਾ ਹੋਵੇ, ਪਰ ਹੁਣ ਮੀਡੀਆ ਦੇ ਸਾਹਮਣੇ ਕੀ ਕਵੇ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਨੂੰ ਲੈ ਕੇ, ਕਮੈਂਟ ਕਰਕੇ ਜਰੂਰ ਦੱਸਿਓ ਔਰ ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰ ਦਿਓ।